ਸਾਰੇ ਕਿਸਾਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਜਿਹੜਾ ਉਹ ਯੋਗਦਾਨ ਪਾਇਆ। ਤੇ ਉਨੱਤੀ ਜਿਹੜੇ ਹੈਗੇ ਆ ਪਰਿਵਾਰਾਂ ਨੂੰ ਜਿਨ੍ਹਾਂ ਦੇ ਘਰ ਡਿੱਗੇ ਆ, ਉਹਨਾਂ ਨੂੰ ਚੈੱਕ ਦਿੱਤੇ ਆ। ਨਹੀਂ, ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਵੰਡੇ ਚੈੱਕ। ਪਹਿਲਾਂ ਦਸ ਦਸ ਰੁਪਈਆਂ ਦੇ ਚੈੱਕ ਵੀ ਅਸੀਂ ਲੈਂਦੇ ਰਹੇ ਹਾਂ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਲੋਕਾਂ ਦਾ ਹੜ੍ਹਾਂ ਦੇ ਦੌਰਾਨ ਨੁਕਸਾਨ ਹੋਇਆ ਸੀਗਾ, ਤਾਂ ਪੰਜਾਬ ਸਰਕਾਰ ਨੇ ਉਹਨਾਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਮੁੱਖ ਮੰਤਰੀ ਪੰਜਾਬ ਵੱਲੋਂ ਭਰੋਸਾ ਦਿੱਤਾ ਸੀਗਾ ਕਿ ਉਹਨਾਂ ਲੋਕਾਂ ਦੀ ਮਦਦ ਕੀਤੀ ਜਾਵੇਗੀ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਅਜਨਾਲਾ ਹਲਕੇ ਤੋਂ ਸ਼ੁਰੂਆਤ ਕੀਤੀ ਸੀਗੀ ਤੇ ਅੱਜ ਜਗ੍ਹਾ ਜਗ੍ਹਾ ਤੇ ਜਿੰਨੇ ਜ਼ਿਲ੍ਹਿਆਂ ਦੇ ਵਿੱਚ ਨੁਕਸਾਨ ਹੋਇਆ ਉਹ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਵੀ ਜਿੰਨੀ ਕੁ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਦਸ ਪਿੰਡਾਂ ਦੇ ਕਰੀਬ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਸੀ, ਅੱਜ ਉਹਨਾਂ ਨੂੰ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਵੱਲੋਂ ਅੱਜ ਮੁਆਵਜ਼ਾ ਜਿਹੜਾ ਦਿੱਤਾ ਜਾ ਰਿਹਾ ਨੇ। ਗੱਲਬਾਤ ਕਰਦੇ ਹਾਂ ਸੇਖੋਂ ਸਾਹਿਬ ਦੇ ਨਾਲ। ਸੇਖੋਂ ਸਾਹਿਬ, ਜਿਹੜਾ ਮੁੱਖ ਮੰਤਰੀ ਪੰਜਾਬ ਨੇ ਵਿਸ਼ਵਾਸ ਦਿਵਾਇਆ ਸੀ, ਭਰੋਸਾ ਕੀਤਾ ਸੀਗਾ, ਲੱਗਦਾ ਕਿਤੇ ਨਾ ਕਿਤੇ ਉਸ ਭਰੋਸੇ ਤੇ ਖਰੇ ਉਤਰ ਰਹੀ ਸਰਕਾਰ?
ਦੇਖੋ, ਸਰਕਾਰ ਦਾ ਕੰਮ ਹੀ ਲੋਕਾਂ ਦਾ ਭਲਾ ਕਰਨਾ ਹੁੰਦਾ। ਲੋਕ ਸਰਕਾਰ ਬਣਾਉਂਦੇ ਇਸ ਵਾਸਤੇ ਹੈ ਕਿ ਜਦ ਲੋਕਾਂ ਦੇ ਉੱਤੇ ਕੋਈ ਮੁਸੀਬਤ ਪਵੇ ਜਾਂ ਲੋਕਾਂ ਦੀ ਤਰੱਕੀ ਦੀ ਕੋਈ ਗੱਲ ਕਰਨੀ ਹੋਵੇ ਤਾਂ ਸਰਕਾਰ ਕਰੇ। ਸੋ ਮੀਂਹ ਪਿਆ, ਬੜਾ ਵੱਡਾ ਨੁਕਸਾਨ ਹੋਇਆ, ਪਰ ਬਹੁਤ ਉਹ ਜਦੋਂ ਪਾ ਮੀਂਹ ਵੀ ਪੈ ਰਹੇ ਸੀ ਉਦੋਂ ਵੀ ਸਾਡੇ ਪਿੰਡਾਂ ਦੇ ਕਿਸਾਨਾਂ ਨੇ ਬੜਾ ਸਾਥ ਦਿੱਤਾ। ਅਸੀਂ ਪਾਣੀ ਕੱਢਣ ਵਾਸਤੇ ਸੜਕਾਂ ਵੀ ਵੱਢੀਆਂ, ਦੂਰ ਤੱਕ ਜਿੱਥੋਂ ਤੱਕ ਵੀ ਸਾਨੂੰ ਕੋਈ ਪਾਈਪਾਂ ਪੱਟਣ ਦੀ ਲੋੜ ਪਈ, ਸਾਰੇ ਕਿਸਾਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਜਿਹੜਾ ਉਹ ਯੋਗਦਾਨ ਪਾਇਆ। ਪਰ ਫਿਰ ਵੀ ਦਸ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਉਹ ਨਿਕਲਣ 'ਚ ਸਮਾਂ ਲੱਗਿਆ ਤੇ ਉਹਦੇ ਨਾਲ ਫਸਲਾਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਵੀ ਨੁਕਸਾਨ ਹੋ ਗਿਆ। ਜਿਹੜੇ ਪਿੰਡ ਨੀਵੇਂ ਸੀ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ, ਉਹ 'ਤੇ ਘਰਾਂ ਦਾ ਨੁਕਸਾਨ ਹੋਇਆ। ਸੋ ਅੱਜ ਉਨੱਤੀ ਜਿਹੜੇ ਹੈਗੇ ਆ ਪਰਿਵਾਰਾਂ ਨੂੰ ਜਿਨ੍ਹਾਂ ਦੇ ਘਰ ਡਿੱਗੇ ਆ, ਉਹਨਾਂ ਨੂੰ ਚੈੱਕ ਦਿੱਤੇ ਆ, ਔਰ ਇੱਕ ਸੌ ਇੱਕੀ ਜਿਹੜੇ ਹੈਗੇ ਆ ਕਿਸਾਨ, ਉਹਨਾਂ ਨੂੰ ਅਸੀਂ ਚੈੱਕ ਦਿੱਤੇ ਆ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਸੀ।
ਪ੍ਰਤੀ ਏਕੜ ਜਿਵੇਂ ਮੁੱਖ ਮੰਤਰੀ ਪੰਜਾਬ ਨੇ ਵੀਹ ਹਜ਼ਾਰ ਰੁਪਇਆ ਕਿਹਾ ਸੀ ਦੇਵਾਂਗੇ, ਉਸੇ ਤਰੀਕੇ ਦੇ ਨਾਲ ਹੀ ਦੇ ਰਹੇ ਆ ਫਿਰ?
ਦੇਖੋ, ਉਸੇ ਹਿਸਾਬ ਨਾਲ ਹੀ ਜਿੰਨੀ ਜਿੰਨੀ ਕਿਸੇ ਦੀ ਜ਼ਮੀਨ ਸੀਗੀ ਉਹਦੇ ਹਿਸਾਬ ਨਾਲ, ਜਿਸ ਹਿਸਾਬ ਦਾ ਉਹਨਾਂ ਦਾ ਘਰ ਸੀ ਉਹਦੇ ਹਿਸਾਬ ਨਾਲ ਮੁਆਵਜ਼ੇ ਦਿੱਤੇ, ਕਿਉਂਕਿ ਸਪੈਸੀਫਿਕੇਸ਼ਨ ਦੇ ਹਿਸਾਬ ਨਾਲ ਹੀ ਆ। ਜੋ ਜਿੰਨਾ ਅਸੀਂ ਕਿਸੇ ਦਾ, ਜੇ ਕੋਈ ਤੇਤੀ ਪਰਸੈਂਟ ਤੋਂ ਘੱਟ ਹੈ ਤਾਂ ਉਸ ਹਿਸਾਬ ਨਾਲ, ਜਿਹਦਾ ਤੇਤੀ ਤੋਂ ਸੱਤਰ ਤੱਕ ਹੈ ਤੇ ਸੱਤਰ ਤੋਂ ਸੌ ਤੱਕ ਹੈ, ਉਹ ਸਾਰਾ ਸੌ ਪਰਸੈਂਟ ਦਿੱਤਾ ਉਹਨਾਂ ਨੂੰ। ਸੋ ਇਸ ਵਾਸਤੇ ਉਹ ਸਾਰਿਆਂ ਦਾ ਸਾਰਾ ਦੇਖ ਕੇ ਅਧਿਕਾਰੀਆਂ ਨੇ ਪਿੰਡਾਂ 'ਚ ਸਰਵੇ ਕਰਕੇ, ਪਟਵਾਰੀਆਂ ਨੇ, ਜਿਹੜੇ ਸਾਡੇ ਐਗਰੀਕਲਚਰ ਦੇ ਸਾਡੇ ਅਫਸਰ ਆ ਉਹਨਾਂ ਨੇ, ਨਾਲ ਐਸ ਡੀ ਐਮ ਸਾਹਿਬ, ਤਹਿਸੀਲਦਾਰ, ਸਾਰਿਆਂ ਨੇ ਆਪਦਾ ਆਪਦਾ ਯੋਗਦਾਨ ਪਾਇਆ।
ਕਿਤੇ ਨਾ ਕਿਤੇ ਲੋਕ ਸਵਾਲ ਵੀ ਖੜੇ ਕਰ ਰਹੇ ਆ, ਉਹ ਕਹਿੰਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਲੋਕਾਂ ਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀਗਾ, ਉਦੋਂ ਕਿਉਂ ਨਹੀਂ ਉਸ ਭਰੋਸੇ ਤੇ ਸਰਕਾਰ ਖਰੀ ਉਤਰੀ? ਹੁਣ ਜਿਹੜੀ ਉਸ ਭਰੋਸੇ ਤੇ ਖਰੀ ਉਤਰ ਰਹੀ ਹੈ, ਜਿਮਨੀ ਚੋਣ ਦੇ ਵਿੱਚ ਬੈਨੀਫਿਟ ਲੈਣ ਵਾਸਤੇ ਉਹ ਕਹਿ ਰਹੇ।
ਦੇਖੋ, ਜਿਮਨੀ ਚੋਣ ਤਾਂ ਸਿਰਫ ਤਰਨ ਤਾਰਨ ਦੇ ਵਿੱਚ ਹੈ, ਮੁਆਵਜ਼ਾ ਤਾਂ ਸਾਰੇ ਪੰਜਾਬ 'ਚ ਦਿੱਤਾ ਜਾ ਰਿਹਾ, ਔਰ ਉਹ ਇਹ ਵੀ ਨਹੀਂ, ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਵੰਡੇ ਚੈੱਕ ਸ਼ੁਰੂਆਤ ਕੀਤੀ, ਅੱਜ ਸਾਰੇ ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ ਸਾਰਿਆਂ ਨੂੰ ਚੈੱਕ ਵੰਡੇ ਜਾ ਰਹੇ। ਸੋ ਵਿਰੋਧੀਆਂ ਦਾ ਕੰਮ ਤਾਂ ਇਹ ਜਿਹੜਾ ਸਿਰਫ ਵਿਰੋਧ ਕਰਨਾ, ਸਗੋਂ ਚੰਗਾ ਕੰਮ ਕੋਈ ਮੁੱਖ ਮੰਤਰੀ ਕਰ ਰਿਹਾ ਉਹਦਾ ਸਾਥ ਦੇਣਾ ਚਾਹੀਦਾ ਵੀ ਇਸੇ ਤਰ੍ਹਾਂ ਹੀ ਸਰਕਾਰ ਨੇ ਕੰਮ ਕਰਨੇ ਚਾਹੀਦੇ ਆ, ਲੋਕ ਹਿੱਤ ਦੇ ਵਿੱਚ ਸਰਕਾਰਾਂ ਹੋਣੀਆਂ ਚਾਹੀਦੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਸਾਡੀ ਇਹ ਫਰਜ਼ ਸੀਗਾ, ਸਾਡੀ ਡਿਊਟੀ ਸੀ, ਅਸੀਂ ਇਹ ਕੰਮ ਕੀਤਾ। ਡੀਸੀ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ, ਪਿੰਡਾਂ 'ਚ ਖੁਦ ਜਾ ਜਾ ਕੇ ਉਹਨਾਂ ਨੇ ਜਿਹੜਾ ਚੈੱਕ ਕੀਤੇ। ਇੱਥੋਂ ਤੱਕ ਕਿ ਸਾਨੂੰ ਕਈ ਵਾਰੀ ਕਈ ਥਾਵਾਂ 'ਤੇ ਨਹਿਰਾਂ ਵੀ ਵੱਢਣੀਆਂ ਪੰਜਾਬ ਦੀਆਂ, ਪਰ ਅਸੀਂ ਪਾਣੀ ਜਿਹੜਾ ਕਿਸਾਨਾਂ ਦੇ ਖੇਤਾਂ 'ਚ ਨਹੀਂ ਖੜ੍ਹਨ ਦਿੱਤਾ। ਉਹਦੇ ਲਈ ਬਹੁਤ ਸਾਡਾ ਜਿਹੜਾ ਪ੍ਰਸ਼ਾਸਨ ਨੇ ਪੂਰਾ ਜਿਹੜਾ ਦਿਨ ਰਾਤ ਇੱਕ ਕੀਤਾ।
ਹਾਲਾਂਕਿ ਜਿਵੇਂ ਹੁਣ ਡਿਪਾਰਟਮੈਂਟ ਵੱਲੋਂ ਸਰਵੇ ਕੀਤੇ ਹੋਣੇ ਆ, ਜਿਵੇਂ ਜਿਵੇਂ ਸਰਵਿਆਂ ਦੇ ਵਿੱਚ ਆਇਆ ਉਹਨਾਂ ਨੂੰ ਤੁਸੀਂ ਮੁਆਵਜ਼ਾ ਦੇ ਰਹੇ ਹੋ, ਲੋਕ ਖੁਸ਼ ਹੈ ਕਿਤੇ ਨਾ ਕਿਤੇ, ਇਹ ਤਾਂ ਨਹੀਂ ਕਹਿ ਰਹੇ ਵੀ ਸਾਨੂੰ ਘੱਟ ਮਿਲਿਆ ਜਾਂ ਸਾਨੂੰ ਨਹੀਂ ਮਿਲਦਾ?
ਨਹੀਂ, ਲੋਕਾਂ ਨੇ ਆ ਸਾਰੀ ਸੰਗਤ ਆਈ ਹੈ, ਜਿੰਨੀ ਆਈ ਹੈ ਸਭ ਨੂੰ ਪਤਾ ਹੈ। ਪਹਿਲਾਂ ਦਸ ਦਸ ਰੁਪਈਆਂ ਦੇ ਚੈੱਕ ਵੀ ਅਸੀਂ ਲੈਂਦੇ ਰਹੇ ਹਾਂ, ਪਰ ਇਸ ਤਰ੍ਹਾਂ ਦਾ ਇਸ ਵਾਰੀ ਨਹੀਂ ਹੈ। ਜਿਹਦਾ ਖਰਾਬਾ ਹੋਇਆ ਉਹਨੂੰ ਉਨੀ ਕੁ ਸਨਮਾਨਯੋਗ ਰਾਸ਼ੀ ਦਿੱਤੀ ਹੈ ਕਿ ਤਾਂ ਕਿ ਉਹ ਆਪਦੀ ਫਸਲ ਵੀ ਬੀਜ ਸਕੇ, ਕਿ ਥੋੜ੍ਹੇ ਬਹੁਤੇ ਖਰਚੇ ਵੀ ਬੱਚਿਆਂ ਦੇ ਜਿਸ ਦੇ ਸਕੂਲ ਪੜ੍ਹਦੇ ਕੋਈ ਫੀਸ ਭਰ ਸਕੇ। ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਉਹ ਖਰਾਬੇ ਵਾਲਿਆਂ ਨੂੰ ਉਹਨਾਂ ਦਾ ਸਹੀ ਖਰਾਬਾ ਦਿੱਤਾ।
ਬਾਪੂ ਜੀ ਖੁਸ਼ ਹੋ?
ਹਾਂਜੀ, ਪੂਰੇ ਖੁਸ਼ ਹੈ।
ਉਮੀਦ ਸੀਗੀ ਕਿ ਸਰਕਾਰ ਖਰੀ ਉਤਰੂਗੀ ਜਿਹੜੇ ਭਰੋਸੇ ਤੇ?
ਹਾਂਜੀ, ਇਹਨਾਂ ਦੀ ਉਮੀਦ ਸੀ, ਪਹਿਲਾਂ ਇਹਨਾਂ ਕਿਸੇ ਨੇ ਕੁਛ ਨਹੀਂ ਕੀਤਾ। ਹਾਂਜੀ
ਹਾਂਜੀ, ਪੂਰੇ ਖੁਸ਼ ਹੈ ਜੀ ਸਰਕਾਰ ਦੇ। ਹਾਂਜੀ
ਹਾਂਜੀ ਹਾਂਜੀ ਪੂਰੇ ਖੁਸ਼ ਹੈ ਜੀ। ਸਹੀ ਤਾਂ ਇਹ ਸਰਕਾਰ ਸਾਡੇ ਦਾ ਸਹੀ ਮੌਕਾ ਵੇਖ ਕੇ ਜਿਸ ਦੀ ਫਸਲ ਮਰੀ ਹੈ ਉਸ ਨੂੰ ਸਹੀ ਦਿੱਤਾ ਜਾਂਦਾ ਵਾ ਸਾਰਾ ਕੁਝ।
ਜਿੰਨਾ ਨੁਕਸਾਨ ਹੋਇਆ ਸੀ ਓਨਾ ਮਿਲ ਗਿਆ?
ਹਾਂਜੀ ਹਾਂਜੀ ਉਹਨਾਂ ਜੀ। ਹਾਂਜੀ,
ਅਸੀਂ ਸਭ ਤੋਂ ਜ਼ਿਆਦਾ ਖੁਸ਼ ਇਹ ਆ, ਮੰਨ ਲਓ ਅਸੀਂ ਸਾਡੇ ਕੋਲ ਜਾਇਦਾਦ ਨਹੀਂ, ਅਸੀਂ ਕਿਸੇ ਦੇ ਠੇਕੇ ਤੇ ਲੈ ਕੇ ਬੀਜੀ ਹੈ, ਠੇਕੇਦਾਰ ਨੂੰ ਪੈਸੇ ਮਿਲੇ, ਇਹ ਸਿਰਫ ਸਭ ਤੋਂ ਬੈਸਟ ਇਹ ਹੈ ਜੀ। ਪਹਿਲਾਂ ਜ਼ਿਮੀਂਦਾਰ ਨੂੰ ਮਿਲ ਜਾਂਦੇ ਸੀ, ਚਲੋ ਠੇਕਾ ਦੇਣਾ ਹੁੰਦਾ, ਕੱਟੇ ਜਾਂਦੇ ਸੀ, ਕਿੰਨੇ ਆਏ ਕਿੰਨੇ ਨਹੀਂ, ਖਾਤੇ ਦਾ ਕਿਸੇ ਦਾ ਨਹੀਂ ਪਤਾ ਲੱਗਦਾ ਸੀ। ਜਿੰਨੇ ਵੀ ਮਿਲੇ ਸਾਨੂੰ ਬਹੁਤ ਸ਼ਾਂਤੀ, ਬਹੁਤ ਵੱਡੀ ਗੱਲ ਹੈ ਜੀ।
ਇਹ ਬਹੁਤ ਵੱਡੀ ਗੱਲ ਹੈ।
ਅਸੀਂ ਨਵਾਂ ਆਪਦਾ ਬੀਜ ਬੂ ਲਿਆਵਾਂਗੇ, ਨਵਾਂ ਬੀਜਾਂਗੇ, ਕਰਾਂਗੇ। ਹਾਂਜੀ।
ਤਾਂ ਸੁਣਿਆ ਤੁਸੀਂ, ਜਿਵੇਂ ਹੁਣ ਪਹਿਲਾਂ ਐਮ ਐਲ ਏ ਸਾਹਿਬ ਨੇ ਸਾਰੀ ਜਾਣਕਾਰੀ ਸਾਹਮਣੇ ਲਿਆਂਦੀ ਹੈ, ਤਾਂ ਦੂਜੇ ਪਾਸੇ ਆਪਾਂ ਗੱਲ ਕਰੀਏ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਸੀਗਾ ਤਾਂ ਉਹ ਵੀ ਜਿਹੜੇ ਸਾਹਮਣੇ ਆਏ ਆ। ਸਿੱਧੇ ਤੌਰ ਤੇ ਇਹ ਗੱਲ ਵੱਡੀ ਨਿਕਲ ਕੇ ਆਈ ਹੈ ਕਿ ਜਿਨ੍ਹਾਂ ਲੋਕਾਂ ਦਾ ਜਿਹੜਾ ਜ਼ਮੀਨਾਂ ਉਹਨਾਂ ਕੋਲੇ ਹੈ ਨਹੀਂ, ਤਾਂ ਠੇਕੇ ਤੇ ਜਿਹੜੇ ਜ਼ਮੀਨ ਲੈ ਕੇ ਉਹਨਾਂ ਨੇ ਜਿਹੜੀ ਆਪਣੀ ਫਸਲ ਬੀਜੀ ਸੀ ਉਹਨਾਂ ਦਾ ਨੁਕਸਾਨ ਹੋਇਆ ਸੀਗਾ, ਤਾਂ ਉਹਨਾਂ ਨੂੰ ਵੀ ਉਹਨਾਂ ਦੇ ਖਾਤਿਆਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਮੁਆਵਜ਼ਾ ਪਹੁੰਚ ਰਿਹਾ ਹੈ। Gurjeet Singh Ramana, D five channel Punjabi, ਪਿੰਡ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।